ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ channel 'ਚ। ਤੇ ਦੋ ਤਿੰਨ ਦਿਨਾਂ ਤੋਂ ਆਪਣੀ ਵੀਡੀਓ ਨਹੀਂ ਆਈ, ਤੁਸੀਂ ਕਰਿਓ ਜੀ ਮੈਨੂੰ ਮਾਫ, ਕਿਉਂਕਿ ਥੋੜ੍ਹੇ ਜਿਹੇ ਕੰਮ ਧੰਦਿਆਂ 'ਚ ਮੈਂ ਉਲਝਿਆ ਪਿਆ ਸੀਗਾ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਿਆ ਸੀ। ਤੇ ਹੁਣ ਆਪਣੀ ਰੈਗੂਲਰ ਵੀਡੀਓ ਆਇਆ ਕਰੂਗੀ ਤੇ ਹਰ ਚੀਜ਼ ਤੁਸੀਂ ਡੇਲੀ ਦੇਖਿਆ ਕਰੋਗੇ। ਕੋਠੀਆਂ ਵੀ ਆਪਣੇ ਕੋਲ ਆਈਆਂ ਪਈਆਂ, ਮਕਾਨ, ਘਰ, ਗੱਡੀਆਂ, ਮੋਟਰਸਾਈਕਲ, ਬੁਲਟ, ਹਰ ਚੀਜ਼। ਤੇ ਅੱਜ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਕਰਦੇ ਹਾਂ ਜੀ ਗੱਲਬਾਤ। ਪਹਿਲਾਂ ਤਾਂ ਆਪਣੇ channel ਦਾ WhatsApp number ਸਾਰੇ ਲਾਜ਼ਮੀ ਨੋਟ ਕਰ ਲਓ, ਜੇ ਤੁਸੀਂ ਐਡ ਕਰਵਾਉਣੀ ਹੈ। ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੀ। ਹੁਣ ਆਪਾਂ ਪਹਿਲੀ ਗੱਡੀ ਤੁਹਾਡੇ ਖਾਤਰ XUV 500 W4, model ਹੈ 2014 ਤੇ ਗੱਡੀ ਕੁੱਲ ਚੱਲੀ ਹੋਈ ਹੈ 1,34,000 ਕਿਲੋਮੀਟਰ। ਟਾਇਰਾਂ ਦੀ ਕੰਡੀਸ਼ਨ 80 ਤੋਂ 85 ਪੈਸੇ। ਗੱਡੀ ਦੀ ਕੰਡੀਸ਼ਨ ਆਲ ਓਕੇ, ਕੋਈ ਨੁਕਸ ਨਹੀਂ। ਅੰਦਰੋਂ ਜੇ ਗੱਲ ਕਰੀਏ, ਟੌਪ ਦੀ ਗੱਡੀ ਆਪਾਂ ਨੂੰ ਮਿਲੂਗੀ, ਕੰਡੀਸ਼ਨ ਟੌਪ ਦੀ ਮਿਲੂਗੀ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਬਿਲਕੁਲ ਟੌਪ ਦੀਆਂ ਲੱਗੀਆਂ ਹੋਈਆਂ ਨੇ ਸਰਕਾਰੀ। ਤੇ ਕੰਡੀਸ਼ਨ ਗੱਡੀ ਦੀ, ਨੰਬਰ ਪਲੇਟਾਂ ਦੀ, ਅੰਦਰੋਂ ਸਾਰਾ ਕੁਝ ਵਧੀਆ ਆਪਾਂ ਨੂੰ ਟੌਪ ਕਲਾਸ ਮਿਲੂਗਾ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ ਤਾਂ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਗੱਡੀ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਇਹਨਾਂ ਦਾ ਏਰੀਆ ਖਡੂਰ ਸਾਹਿਬ। ਟਾਇਰ ਟੱਪਾ ਵਧੀਆ, ਅਲਾਏ ਵਧੀਆ, ਪੂਰੇ ਟੌਪ ਦੇ ਲੱਗੇ ਹੋਏ ਨੇ। ਤੇ ਕੋਈ ਵੀ ਬੰਦਾ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਦੇਖਣੀ ਹੈ, ਕੋਈ ਗੱਲਬਾਤ ਪਹਿਲਾਂ ਕਰਨੀ ਹੈ, ਤਾਂ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਓ। 99883 33383, ਗੱਲਬਾਤ ਕਰਕੇ ਤੇ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਨੰਬਰ 2 ਤੇ ਆਪਣੇ ਕੋਲੇ ਗੱਡੀ ਪਹੁੰਚੀ ਆ ਤੇ ਗੱਡੀ ਤੁਸੀਂ ਦੇਖ ਰਹੇ ਹੋ, ਟੋਯੋਟਾ ਦੀ ਗੱਡੀ ਆਪਣੇ ਕੋਲੇ ਐਟੀਓਸ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਗੱਡੀ ਦਾ ਮਾਡਲ ਹੈਗਾ 2012 ਤੇ ਗੱਡੀ ਹੈ ਜੀ ਫਸਟ ਓਨਰ, ਇੱਕ ਹੱਥ ਚੱਲੀ ਜਾਂਦੀ ਹੈ ਗੱਡੀ। ਤੇ ਗੱਡੀ ਜਿੱਥੇ ਖੜੀ ਹੈ, ਮਾਲਕ ਦਾ ਏਰੀਆ ਪਟਿਆਲਾ ਹੈ। ਟਾਇਰਾਂ ਦੀ ਕੰਡੀਸ਼ਨ ਗੱਡੀ ਦੀ ਹੈਗੀ ਹੈ 70 ਤੋਂ 75 ਪੈਸੇ। ਗੱਡੀ ਕੁੱਲ 1,37,500 ਕਿਲੋਮੀਟਰ ਚੱਲੀ ਹੋਈ ਹੈ। ਡਿਮਾਂਡ ਗੱਡੀ ਦੀ 2,35,000 ਹੈ ਜੀ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਬਾਕੀ ਗੱਡੀ ਦੀ ਕੰਡੀਸ਼ਨ ਆਲ ਓਕੇ, ਹਰਿਆਣਾ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨਹੀਂ ਲੱਗੀਆਂ ਹੋਈਆਂ ਜੀ। ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਣਾ ਰਹਿਣਾ ਹੈ। ਤੇ ਕੰਡੀਸ਼ਨ ਗੱਡੀ ਦੀ ਵਧੀਆ, ਸਿਲਵਰ ਰੰਗ ਦੇ ਵਿੱਚ ਗੱਡੀ ਆ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਇਹਨਾਂ ਨੇ ਜਿਹੜੇ ਮੈਟ ਵਿਛਾਏ ਹੋਏ ਆ, ਉਹ ਬਹੁਤ ਮਤਲਬ ਕਿ ਵਧੀਆ ਵਿਛਾਏ ਹੋਏ ਨੇ ਤੇ ਸੀਟ ਕਵਰ ਬਹੁਤ ਵਧੀਆ ਕੁਆਲਿਟੀ ਦੇ ਚੜ੍ਹੇ ਹੋਏ ਨੇ। ਬਾਕੀ ਇੰਟੀਰੀਅਰ ਵਧੀਆ ਪਿਆ ਗਾ, LCD ਅੰਦਰ ਲੱਗੀ ਹੋਈ ਆ ਤੇ ਮਿਊਜ਼ਿਕ ਸਿਸਟਮ ਪੂਰਾ ਵਧੀਆ ਗਾ। ਕਿਸੇ ਨੇ ਜਾ ਕੇ ਦੇਖਣੀ ਹੈ, ਜਾ ਕੇ ਦੇਖੋ, ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਚਲਾ ਕੇ ਦੇਖੋ। ਪੂਰੀ ਵਧੀਆ ਗੱਡੀ ਆ, 1 ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ ਹੈਗੀ। ਜਾ ਕੇ ਤੁਸੀਂ ਦੇਖ ਵੀ ਸਕਦੇ ਹੋ।
ਤੇ ਨੰਬਰ ਪਲੇਟਾਂ ਜਿਹੜੀਆਂ ਹੈਗੀਆਂ ਜੀ, ਜਿਹੜੀ ਫਰੰਟ 'ਚ ਲੱਗੀ ਹੋਈ ਹੈ, ਸਾਹਮਣੇ ਲੱਗੀ ਹੋਈ ਹੈ, ਉਹ ਤਾਂ ਸਰਕਾਰੀ ਹੈ ਤੇ ਪਿਛਲੀ ਜਿਹੜੀ ਹੈਗੀ ਹੈ ਉਹ ਸਰਕਾਰੀ ਨਹੀਂ ਹੈਗੀ ਜੀ। ਕਈ ਵਾਰੀ ਹੋ ਜਾਂਦਾ ਜੀ, ਕਈ ਵਾਰੀ ਬੰਪਰ ਚੇਂਜ ਕਰ ਦਿੰਦੇ ਆਪਾਂ ਜਾਂ ਕਈ ਵਾਰੀ ਟੁੱਟ ਜਾਂਦੀ ਹੈ ਜੀ, ਪਿਛਲੀ ਉਵੇਂ ਪਈ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲਬਾਤ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ 8727945960। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਪਹੁੰਚੀ ਆ ਵਰਨਾ। ਗੱਡੀ ਦਾ ਮਾਡਲ ਹੈ 2010, ਟੌਪ ਮਾਡਲ ਗੱਡੀ ਆ, ਫਸਟ ਓਨਰ ਹੈ, NOC ਮਿਲ ਜੂਗੀ। ਤੇ ਗੱਡੀ ਦੀ ਜਿਹੜੀ ਲੋਕੇਸ਼ਨ ਹੈ ਉਹ ਆਪਾਂ ਨੂੰ ਦਿੜਬਾ ਸੰਗਰੂਰ ਮਿਲੂਗੀ। 1.55 ਮਾਲਕ ਨੇ ਡਿਮਾਂਡ ਆਪਣੇ ਕੋਲ ਲਾ ਕੇ ਭੇਜੀ ਹੋਈ ਹੈ। ਜਾ ਕੇ ਕਿਸੇ ਨੇ ਦੇਖਣੀ ਹੈ ਵਰਨਾ ਗੱਡੀ ਆਹ, ਜਾ ਕੇ ਦੇਖ ਸਕਦੇ ਹੋ, ਸਿਲਵਰ ਰੰਗ ਦੇ ਵਿੱਚ ਗੱਡੀ ਹੈ ਜੀ। ਗੱਡੀ ਦਾ ਨੰਬਰ ਦਿੱਲੀ ਹੈਗਾ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ। 1.55 ਦੇ ਵਿੱਚ 1.55 ਤੋਂ ਨੀਚੇ ਗੱਡੀ ਦਾ ਸੌਦਾ ਹੋ ਜਾਊਗਾ। ਇੱਕ ਵਾਰੀ ਡਿਮਾਂਡ ਹੈ 1.55। ਬਾਕੀ ਤੁਸੀਂ ਜਾ ਕੇ ਦੇਖ ਲਿਓ ਇਹਨਾਂ ਦੇ ਏਰੀਆ 'ਚ, ਇਹਨਾਂ ਦੇ ਘਰੇ ਤੁਹਾਨੂੰ ਗੱਡੀ ਘਰੇ ਮਿਲ ਜੂਗੀ। ਕਿਸੇ ਨੇ ਟਰਾਈ ਲੈਣੀ ਹੈ, ਕਿਸੇ ਨੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਗੱਡੀ ਦਾ ਜਿਹੜਾ ਕੰਮ ਹੈ ਮਾਲਕ ਨੇ ਮੌਕੇ ਦਾ ਸਾਰਾ ਕਰਵਾ ਰੱਖਿਆ। ਤੇ ਨੰਬਰ ਬਾਈ ਦਾ 84378 ਤੇ 16060 ਨੰਬਰ ਤੇ ਗੱਲ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਗਾ। ਤੇ ਗੱਡੀਆਂ ਦੀ ਮਸ਼ੀਨਰੀਆਂ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ, ਹੋਰ ਵੀ ਬਹੁਤ ਸਾਰੀਆਂ ਆਪਣੇ ਕੋਲੇ ਮਸ਼ੀਨਰੀਆਂ ਮਿਲ ਜਾਣਗੀਆਂ। ਅੱਗੇ ਵੀਡੀਓ ਨੂੰ ਤੁਸੀਂ ਪੂਰੀ ਦੇਖਣੀ ਹੈ ਜੀ, ਅੱਗੇ ਹੋਰ ਬਹੁਤ ਸਾਰੀ ਮਸ਼ੀਨਰੀਆਂ ਹੈਗੀਆਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਕਿਸੇ ਵੀ ਏਰੀਆ 'ਚ ਤੁਹਾਡੇ ਕੋਲ ਕੋਠੀ ਹੈ, ਘਰ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਹਰੇ ਜਿਹੇ ਅੱਖਰਾਂ 'ਚ WhatsApp number ਲਿਖਿਆ ਰਹਿੰਦਾ ਹਮੇਸ਼ਾ ਹੀ, ਤੇ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ ਜੀ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਚਾਹੇ ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕਿਸੇ ਵੀ ਏਰੀਆ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਪਿੰਡ 'ਚ, ਸ਼ਹਿਰ 'ਚ, ਬਸ ਆਪਣੇ ਕੋਲੇ ਵੀਡੀਓ ਬਣਾ ਕੇ ਭੇਜ ਦਿਆ ਕਰੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ? ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਫੁੱਲ ਬਟਾ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ, ਤੇ ਲਾਈਕ ਸ਼ੇਅਰ ਲਾਜ਼ਮੀ ਮਾਰ ਦਿਆ ਕਰੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਹਰ ਰੋਜ਼ ਵੀਡੀਓ ਇਸੇ ਤਰ੍ਹਾਂ ਦੀ ਦੇਖਣ ਵਾਸਤੇ। ਹੁਣ ਆਪਾਂ ਇੱਕ ਤੁਹਾਡੇ ਖਾਤਰ suplender ਲੈ ਕੇ ਪਹੁੰਚੇ ਹਾਂ ਜੀ। suplender ਤਾਂ ਤੁਹਾਨੂੰ ਪਤਾ ਹੀ ਹੈ ਜੀ, ਸਭ ਦਾ ਮਨਪਸੰਦ ਵਾਲਾ ਮੋਟਰਸਾਈਕਲ ਹੈ, ਪੰਜਾਬ ਨੰਬਰ ਹੈ।
ਇੰਜਣ ਉਂਜਣ ਪੂਰਾ ਵਧੀਆ ਜੀ, ਮਾਲਕ ਨੇ ਰੱਖਿਆ ਸ਼ੌਂਕ ਨਾਲ ਹੋਇਆ। ਮਾਡਲ 2011 ਦਾ, ਮਾਡਲ 11 ਜ਼ਰੂਰ ਹੈ ਪਰ ਕੰਡੀਸ਼ਨ ਆਲ ਓਕੇ ਜੀ। 34,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ। ਸਪਲੈਂਡਰ ਪਲੱਸ ਹੈ, ਮਲੋਟ ਖੜਾ ਹੈਗਾ, ਜਾ ਕੇ ਕਿਸੇ ਨੇ ਦੇਖਣਾ ਮਲੋਟ ਜਾ ਕੇ ਦੇਖ ਸਕਦੇ ਹੋ। ਬਾਕੀ ਸਾਰਾ ਕੰਮ ਮੌਕੇ ਦਾ ਕਰਵਾ ਰੱਖਿਆ, ਨਾ ਕੋਈ ਟਾਇਰ ਟੱਪੇ 'ਚ ਕਮੀ ਪੇਸ਼ੀ ਹੈ, ਨਾ ਕੋਈ ਇੰਜਣ 'ਚ ਕਮੀ ਪੇਸ਼ੀ ਹੈ, ਨਾ ਕੋਈ ਇਹਦਾ ਟਾਪਾ, ਕੋਈ ਮਗਰਾਟ ਕੁਛ ਟੁੱਟਿਆ ਹੋਇਆ ਜੀ। ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ। ਤੇ ਬਾਈ ਦਾ ਨੰਬਰ ਜਿਨ੍ਹਾਂ ਦਾ ਮੋਟਰਸਾਈਕਲ ਆ 700 ਪੂਰਾ 98 82399। ਹੁਣ ਆਪਾਂ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਆ ਸਵਿਫਟ ਜੀ। ਬਹੁਤ ਸਾਰੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ, ਸਵਿਫਟ ਗੱਡੀ ਵਾਸਤੇ ਲੈ ਕੇ ਪਹੁੰਚੇ ਆ। ਬਾਕੀ ਜਿਵੇਂ ਜਿਵੇਂ ਤੁਸੀਂ ਜਿਹੜੇ ਏਰੀਆ 'ਚੋਂ ਕਮੈਂਟ ਕਰਦੇ ਰਹਿੰਦੇ ਹੋ, ਉੱਥੋਂ ਹੀ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਗੱਡੀ ਪਹੁੰਚੀ ਹੈ 2010 ਮਾਡਲ, 11ਵੇਂ ਮਹੀਨੇ ਦੀ, 1 ਸਾਲ ਦਾ ਬੀਮਾ ਹੈਗਾ ਜੀ ਤੇ ਸਾਰੇ ਕਾਗਜ਼ ਪੱਤਰ ਜੋ ਵੀ ਹੁੰਦੇ ਆ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਮਾਨਸਾ ਜ਼ਿਲ੍ਹੇ ਦੇ ਪਿੰਡ ਜੇਗਾ ਵਿੱਚ ਗੱਡੀ ਖੜੀ ਹੈ ਜੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਬਾਕੀ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ। ਹਰਿਆਣਾ ਨੰਬਰ ਗੱਡੀ ਹੈ, ਚਿੱਟੇ ਰੰਗ ਦੀ ਆ। ਜਾ ਕੇ ਦੇਖਣੀ ਜਾ ਕੇ ਦੇਖੋ, ਚਲਾ ਕੇ ਦੇਖਣੀ ਚਲਾ ਕੇ ਦੇਖੋ। ਹਰਿਆਣਾ ਨੰਬਰ ਹੈ, ਕੰਡੀਸ਼ਨ ਆਲ ਓਕੇ ਹੈ ਤੇ ਨੰਬਰ 8872914591। ਗੱਲਬਾਤ ਕਰਨੀ ਹੈ ਗੱਲਬਾਤ ਕਰੋ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਆ ਮਾਰੂਤੀ 800 ਹੈਗੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ, ਕੋਈ ਕਮੀ ਪੇਸ਼ੀ ਹੈ ਨਹੀਂ। 45,000 ਰੁਪਇਆ ਰੇਟ ਹੈ, 5 ਮਾਡਲ ਗੱਡੀ ਹੈ ਜੀ। ਗੱਡੀ ਪੰਜਾਬ ਨੰਬਰ ਹੈ ਤੇ 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਕੰਡੀਸ਼ਨ ਆਲ ਓਕੇ, ਰਾਮਪੁਰਾ ਫੂਲ ਮਾਲਕ ਦਾ ਏਰੀਆ। ਜਾ ਕੇ ਦੇਖਣੀ ਗੱਡੀ ਜਾ ਕੇ ਦੇਖੋ, ਚਲਾ ਕੇ ਦੇਖਣੀ ਚਲਾ ਕੇ ਦੇਖੋ ਜੀ। ਨੰਬਰ 9855409695। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਜਲਦੀ ਜੀ।